ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਮੈਂ ਸਿਮਰਜੀਤ ਸਿੰਘ, Simar Organic Farm Kotkapura ਤੋਂ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਸਾਡਾ ਆਰਗੈਨਿਕ ਫਾਰਮਿੰਗ ਆ, ਫਰੂਟ ਫਾਰਮਿੰਗ ਅਸੀਂ ਕਰਦੇ ਹਾਂ ਤੇ ਸਾਡੇ ਕੋਲੇ ਸਾਡੇ ਬਹੁਤ ਮਿੱਤਰ ਸਾਰੇ ਪੰਜਾਬ ਤੋਂ, ਮਤਲਬ ਲੁਧਿਆਣਾ, ਜਲੰਧਰ, ਅਨੰਦਪੁਰ ਤਾਈਂ ਇੰਨੀ ਇੰਨੀ ਦੂਰੋਂ ਵੀ ਸਾਡੇ ਕੋਲੋਂ ਫਲ ਲੈਣ ਸਪੈਸ਼ਲ ਆਉਂਦੇ ਆ ਬੰਦੇ, ਜਾਂ ਹੋਰ ਜਿਹੜੇ ਆਰਗੈਨਿਕ ਪ੍ਰੋਡਕਟਸ ਆ, ਕਣਕ ਲੈਣ ਆਉਂਦੇ ਆ, ਪਲਾਂਟਸ ਲੈਣ ਆਉਂਦੇ ਆ। ਤੇ ਅੱਜ ਸਾਡੇ ਵੀਰ ਇਹ ਭਗਤੇ ਤੋਂ ਪਹਿਲਾਂ ਵੀ ਸਾਡੇ ਕੋਲੋਂ ਬਹੁਤ ਮਤਲਬ ਅਨਾਜ, ਫਰੂਟ ਤੇ ਹੋਰ ਆਰਗੈਨਿਕ ਸਾਰੇ ਸਾਡੇ ਪ੍ਰੋਡਕਟ ਲਈ ਜਾਂਦੇ ਆ। ਅੱਜ ਸਾਡੇ ਵੀਰ ਆਏ ਹੈਗੇ ਆ, ਆਪ ਹੀ ਮਤਲਬ ਤੁਸੀਂ ਦੇਖੋ ਆਪ ਹੀ ਤੋੜ ਕੇ ਲੈ ਜਾਂਦੇ ਆ ਬੰਦੇ ਸਾਡੇ ਕੋਲੋਂ ਫਰੂਟਸ, ਜਾਂ ਜਿਹੜੇ ਮਤਲਬ ਜਿਹੜੇ ਪਹਿਲਾਂ ਐਡਵਾਂਸ ਆਰਡਰ ਹੁੰਦੇ ਹੈਗੇ ਆ ਉਹ ਅਸੀਂ ਤੋੜ ਦਿੰਨੇ ਹੈਗੇ, ਤੋੜ ਲੈਂਦੇ ਆ।
ਆਪ ਹੀ ਤੋੜ ਗਏ।
ਤੇ ਵੀਰ ਜੀ ਨਾਲ, ਖਾਲਸਾ ਜੀ ਨਾਲ ਤੁਹਾਡੀ ਗੱਲ ਕਰਾਉਣੇ ਹੈਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਪਵਿੱਤਰ ਸਿੰਘ, ਐਡਵੋਕੇਟ ਪਵਿੱਤਰ ਸਿੰਘ, ਪਿੰਡ ਢਿੱਲਵਾਂ ਵਾਲਾ ਭਗਤਾ ਭਾਈ ਕੋਲ ਤੇ ਐਡਵੋਕੇਟ ਮੋਗਾ। ਤੇ ਮੈਂ ਬਾਈ ਜੀ ਸਿਮਰਜੀਤ ਦੇ ਕੋਲ ਪਿਛਲੇ 10 ਸਾਲਾਂ ਤੋਂ ਆ ਰਿਹਾ ਜੀ। ਇਹਨਾਂ ਨਾਲ ਲਿਹਾਜ਼ ਪਈ ਸੀ ਤੇ 10 ਸਾਲਾਂ ਤੋਂ ਹੀ ਮੈਂ ਇਹਨਾਂ ਕੋਲ ਫਰੂਟ, ਅਨਾਜ, ਆਰਗੈਨਿਕ ਹਲਦੀ, ਗੁੜ, ਸ਼ਹਿਦ ਸਾਰਾ ਕੁਝ ਲੈ ਕੇ ਜਾਂਦਾ ਇੱਥੋਂ ਹੀ, ਸਾਰਾ ਕੁਝ ਸਮਾਨ ਕਰੋਕਰੀ ਦਾ। ਤੇ ਬਾਈ ਦੇ ਸਾਰੇ ਫਰੂਟ ਤਕਰੀਬਨ ਆਰਗੈਨਿਕ ਸਾਰੇ ਹੀ ਲੱਗੇ ਹੋਏ ਆ। ਅੰਬਾਂ ਦੀਆਂ ਹੀ ਕਈ ਵੈਰਾਈਟੀਆਂ, ਜਿਵੇਂ ਫਜ਼ਲੀ, ਚੋਸਾ, ਹਿਮਸਾਗਰ, ਅਲਫਾਂਸੋ, ਸਾਰੀਆਂ ਵੈਰਾਈਟੀਆਂ ਲੱਗੀਆਂ ਹੋਈਆਂ ਆ। ਹੁਣ ਆਪ ਹੀ ਮੈਂ ਆ ਸਾਰੇ ਆਦੇ ਉੱਪਰੋਂ ਸਾਰਾ ਫਰੂਟ ਤੋੜਿਆ ਹੋਇਆ।
ਝੋਲਾ ਭਰਿਆ ਹੋਇਆ ਪੂਰਾ।
ਆਹ ਸਾਰੇ ਝੋਲੇ 'ਚ ਭਰੇ ਹੋਏ ਆ। ਇਹਦੇ ਵਿੱਚ ਫਜ਼ਲੀ, ਹਿਮਸਾਗਰ ਤੇ ਚੋਸਾ ਸਾਰੇ ਆਪ ਹੀ ਉੱਤੋਂ ਹੀ ਫਰੈਸ਼ ਹੁਣੇ ਹੀ ਤੋੜੇ ਆ, ਸਾਰੇ ਫਰੂਟ ਲੱਗੇ ਹੋਏ ਆ। ਹੋਰ ਵੀ ਬਾਈ ਜੀ ਇਹਦੇ ਇੱਥੇ ਬਦਾਮ, ਅਨਾਰ, ਚੀਕੂ, ਆੜੂ, ਅਖਰੋਟ ਤੇ ਆਲੂ ਬੁਖਾਰਾ, ਕਿੰਨੂ ਦੀਆਂ ਕਾਫੀ ਵੈਰਾਈਟੀਆਂ, ਕਿੰਨੂ, ਮੌਸੰਮੀ, ਸੰਤਰਾ, ਚਕੋਤਰਾ, ਬੈਲ, ਸੀਤਾਫਲ, ਕਾਫੀ ਬਹੁਤ ਹੀ ਜ਼ਿਆਦਾ ਮਤਲਬ ਕਿ ਵੈਰਾਈਟੀਆਂ ਲੱਗੀਆਂ ਹੋਈਆਂ ਬਾਈ ਦੇ ਵੀ ਸਾਰਿਆਂ ਦੇ ਨਾਮ ਨਹੀਂ ਪਤਾ ਕਈਆਂ ਦੇ ਵੀ ਇੰਨੇ ਇੰਨੇ ਫਰੂਟ ਲੱਗੇ ਹੋਏ ਆ। ਤੇ ਮੈਂ ਤਾਂ ਬਾਈ ਜੀ ਕੋਲ 10 ਸਾਲਾਂ ਤੋਂ ਆ ਰਿਹਾ ਤੇ ਆਪ ਹੀ ਇੱਥੋਂ ਫਰੂਟ ਲੈ ਕੇ ਜਾਈਦਾ ਤੋੜ ਕੇ ਵਧੀਆ ਉੱਪਰੋਂ, ਬੂਟਿਆਂ ਦੇ ਉੱਪਰੋਂ, ਬਿਲਕੁਲ ਆਰਗੈਨਿਕ, 100% ਆਰਗੈਨਿਕ ਫਲ ਹੁੰਦਾ ਬਾਈ ਕੋਲੇ। ਅਨਾਜ ਵੀ, ਸ਼ਹਿਦ, ਹਲਦੀ, ਗੁੜ, ਸ਼ੱਕਰ, ਸਭ ਤਰ੍ਹਾਂ ਦਾ ਬਾਈ ਦੇ ਕੋਲੋਂ ਮਿਲਦਾ। ਤੇ ਇੱਥੋਂ ਤੁਸੀਂ ਵੀ ਸਾਰੇ ਆਓ ਤੇ ਇੱਥੋਂ ਬਾਈ ਤੋਂ ਲਓ ਸਮਾਨ ਸਾਰਾ ਖਰੀਦੋ, ਬਹੁਤ ਵਧੀਆ ਪਿਓਰ ਆਰਗੈਨਿਕ।
ਜਿਵੇਂ ਵੀਰ ਜੀ ਨੇ ਦੱਸਿਆ, ਸਾਡੇ ਕੋਲੋਂ ਸਾਰੇ ਕਿਸਮ ਦੇ ਪਲਾਂਟਸ ਵੀ, ਬੂਟੇ ਵੀ, ਫਲ ਵੀ ਤਾਜ਼ਾ ਜਿਹੜਾ ਆਰਗੈਨਿਕ ਪੱਕਿਆ ਵਿਆ, ਤੇ ਜਿਹੜੇ ਹੈਗੇ ਆ ਪ੍ਰੋਡਕਟਸ ਵੀ, ਸਾਰੀਆਂ ਚੀਜ਼ਾਂ ਮਿਲਦੀਆਂ। ਇਦੋਂ ਬਿਨਾਂ ਅਸੀਂ ਜਾਣਕਾਰੀ ਵੀ ਦਿੰਨੇ ਹੈਗੇ ਆ ਵੀ ਇਹਨਾਂ ਤੋਂ ਕੋਈ ਪ੍ਰੋਡਕਟ ਬਣਾਉਣੇ ਹੈਗੇ ਆ, ਉਹ ਕਿਵੇਂ ਬਣਦੇ ਆ, ਇਹਨਾਂ ਨੂੰ ਪ੍ਰੋਸੈਸ ਕਿਵੇਂ ਕਰਨਾ, ਬੂਟਾ ਜਿਹੜਾ ਉਹ ਲਾਉਣਾ ਕਿਵੇਂ ਆ, ਫਰੂਟਸ ਨੂੰ ਜੇ ਕੋਈ ਬਿਮਾਰੀਆਂ ਹੈਗੀਆਂ ਉਹਨਾਂ ਨੂੰ ਕਿਵੇਂ, ਤੇ ਸਾਰੇ ਦਾ ਸਾਰਾ ਆਰਗੈਨਿਕ ਕਰਦੇ ਆ। ਬੜੀਆਂ ਜਿਹੜੀਆਂ ਸਾਡੀਆਂ ਮੇਰੇ ਖਿਆਲ 'ਚ ਅਸੀਂ ਪੇਟੈਂਟ ਕਰਾ ਸਕਦੇ ਹਾਂ ਕਈ ਨਸਲਾਂ, ਜਿਵੇਂ ਕਲਮੀ ਚੋਸਾ ਹੈਗਾ, ਕਿਤੋਂ ਨਹੀਂ ਮਿਲਦਾ ਅੰਬ, ਐਂ ਜਿਹੜਾ ਸੰਤਰੀ ਨਿੰਬੂ ਆ, ਕਿੰਨੂ ਦੇ ਜੂਸ ਵਰਗਾ ਉਹਦਾ ਸਵਾਦ ਆ, ਜਾਂ ਜਿਹੜਾ ਇਹ ਅਨਾਰ ਆ, ਸੰਤਰੀ ਗੰਧਾਰੀ 400-400 ਗ੍ਰਾਮ ਦਾ ਹੋ ਜਾਂਦਾ। ਇਹ ਸਿਰਫ ਸਾਡੇ ਕੋਲੇ ਹੀ ਨਸਲ ਹੈ ਤੇ ਬਹੁਤ ਦੂਰੋਂ ਦੂਰੋਂ ਇਹਨਾਂ ਦੀ ਸਾਡੇ ਤੋਂ ਡਿਮਾਂਡ ਨਹੀਂ ਪੂਰੀ ਹੁੰਦੀ, ਇਹਨਾਂ ਦੇ ਨਾ ਪਲਾਂਟਸ ਦੀ ਨਾ ਫਰੂਟਸ ਦੀ ਤੇ ਸਾਰੀਆਂ ਚੀਜ਼ਾਂ। ਤੁਸੀਂ ਆਓ ਕੋਟਕਪੂਰੇ ਬੁੱਕਣ ਸਿੰਘ ਨਗਰ 'ਚ Simar Organic Farm Kotkapura, ਨਾਲ ਇੱਥੇ ਨਰਸਰੀ ਵੀ ਅਸੀਂ ਚਲਾ ਰਹੇ ਹਾਂ ਹੁਣ ਮਿੱਤਰਾਂ ਦੀ ਡਿਮਾਂਡ ਤੇ ਸਾਰਿਆਂ ਦੀ, ਤੇ ਤੁਸੀਂ ਆਓ, ਵਿਜ਼ਿਟ ਕਰੋ, ਦੇਖੋ ਸਾਰਾ, ਤੁਹਾਨੂੰ ਪਤਾ ਲੱਗੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਰੂਟ ਦੇਖੋ।